ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਤਕਰੀਬਨ ਵਾਢੀ ਦਾ ਕੰਮ ਆਪਣਾ ਚੱਲ ਰਿਹਾ ਤੇ ਜਿਹੜਾ ਮੌਸਮ ਦਾ ਆਪਾਂ ਨੂੰ ਡਰ ਸੀਗਾ ਉਹ ਲੰਘ ਚੁੱਕੀ ਹੈ ਆਪਣੀ ਮੌਸਮ। ਤੇ ਹੁਣ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਹੈ ਵੀ ਦੁਬਾਰਾ ਮੌਸਮ ਨਾ ਖਰਾਬ ਹੋ ਜੇ ਤੇ ਵਾਢੀ ਜਲਦੀ ਤੋਂ ਜਲਦੀ ਕਰਨ ਦੀ ਸੋਚਣਗੇ ਤੇ ਜਲਦਬਾਜ਼ੀ ਦੇ ਵਿੱਚ ਕਿਸਾਨ ਵੀਰ ਕੱਚੀਆਂ ਫਸਲਾਂ ਵੀ ਵੱਢ ਸਕਦੇ ਨੇ। ਚਲੋ, ਜੋ ਜਿਸ ਦੀ ਫਸਲ ਹੈ, ਜਿੱਦਾਂ ਵੱਢਣੀ ਹੈ, ਉਹ ਵੀਰਾਂ ਦੀ ਆਪਣੀ ਮਰਜ਼ੀ ਹੁੰਦੀ ਹੈ। ਤੇ ਆਪਾਂ ਅੱਜ ਗੱਲਬਾਤ ਕਿਸਾਨ ਵੀਰੋ ਹੁਣ ਤੁਹਾਡੇ ਨਾਲ ਇਹ ਕਰਨੀ ਹੈਗੀ ਵੀ ਜਿਹੜਾ ਹੁਣ ਆਪਾਂ ਕਣਕ ਤੋਂ ਬਾਅਦ ਕਿਸਾਨ ਵੀਰ ਨੇ ਜਿਹੜੇ ਦੋ ਤਿੰਨ ਫੈਸਲੇ ਲੈਂਦੇ ਹੁੰਦੇ ਨੇਗੇ, ਤੇ ਪਹਿਲਾਂ ਮੱਕੀ ਦਾ, ਫਿਰ ਮੂੰਗੀ ਦਾ ਜਾਂ ਫਿਰ ਜੰਤਰ ਦਾ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਲਈ ਅੱਜ ਇਹ ਵੀਡੀਓ ਤਾਂ ਲੈ ਕੇ ਆਇਆਗਾ ਕਿਉਂਕਿ ਸਮਾਂ ਬਹੁਤ ਥੋੜ੍ਹਾ ਰਹਿ ਗਿਆ। ਜਿੱਥੇ ਅਪ੍ਰੈਲ ਪੰਦਰਾਂ ਤੱਕ ਅੱਧੀ ਵਾਢੀ ਕੰਪਲੀਟ ਹੋ ਜਾਂਦੀ ਸੀ ਪੰਜਾਬ ਦੇ ਵਿੱਚ, ਹਜੇ ਵਾਢੀ ਸ਼ੁਰੂ ਹੋਈ ਹੈ। ਤੇ ਮੱਕੀ ਵਾਲੇ ਕਿਸਾਨ ਵੀਰ ਨੇ ਜਿਹੜੇ, ਉਹਨਾਂ ਲਈ ਇੱਕ ਸਭ ਤੋਂ ਜ਼ਰੂਰੀ ਮੈਂ ਟੌਪਿਕ ਇਹ ਲੈ ਕੇ ਆਇਆਗਾ, ਮੱਕੀ ਦੀ ਕਿਸਮ ਦੀ ਚੋਣ ਕਿਵੇਂ ਕਰੀਏ ਤੇ ਕਿਹੜੇ ਵਾਹਣਾਂ ਦੇ ਵਿੱਚ ਮੱਕੀ ਲਾਈਏ। ਤਿੰਨ ਟੌਪਿਕਾਂ ਦੇ ਉੱਪਰ ਆਪਾਂ ਗੱਲ ਕਰਾਂਗੇ ਕਿਸਾਨ ਵੀਰੋ ਅੱਜ, ਤੇ ਹੋ ਸਕਿਆ ਤਾਂ ਮੈਂ ਇੱਕ ਅਲੱਗ ਤੋਂ ਟੌਪਿਕ ਤੁਹਾਨੂੰ ਫਿਰ ਸਮਝਾਊਂ ਇੱਕ ਹੋਰ, ਤੇ ਦੋ ਟੌਪਿਕ ਦੇ ਉੱਪਰ ਮੇਨ ਗੱਲ ਕਰਾਂਗੇ ਆਪਾਂ, ਮੱਕੀ ਤੇ ਮੂੰਗੀ ਦੇ ਉੱਪਰ। ਤਾਂ ਕਿਸਾਨ ਵੀਰੋ, ਗੱਲਬਾਤ ਐਂ ਆ ਕਿ ਜਿਹੜਾ ਹੁਣ ਤੁਸੀਂ ਮੱਕੀ ਬੀਜਣੀ ਹੈ, ਇਹ ਤੋਂ ਬਾਅਦ ਦੇਖੋ ਜਿਹਦੀ ਕਿਸਾਨ ਵੀਰ ਦੀ ਫਸਲ ਹੈ ਜਿਹੜੀ ਵੀਹ ਤੋਂ ਲੈ ਕੇ ਪੱਚੀ ਅਪ੍ਰੈਲ ਤੱਕ ਵੱਢੀ ਜਾਂਦੀ ਆ, ਉਹ ਕਿਸਾਨ ਵੀਰ ਇੱਕ ਸਭ ਤੋਂ ਮੇਨ ਕੰਮ ਕੀ ਕਰਨ, ਜਿਹੜੀ ਤੁਸੀਂ ਕਿਸਾਨ ਵੀਰੋ ਫਸਲ ਬੀਜਣੀ ਹੈ ਮੱਕੀ ਦੀ, ਉਹ ਘੱਟ ਟਾਈਮ ਵਾਲੀ ਵੈਰਾਈਟੀ ਚੂਜ਼ ਕਰੋ। ਕਿਉਂਕਿ ਜੇ ਹੁਣ ਤੁਸੀਂ ਵੈਰਾਈਟੀ ਕੋਈ ਇਹੋ ਜਿਹੀ ਲਾ ਲਈ ਜਿਹਦਾ ਟਾਈਮ ਪੀਰੀਅਡ ਨੱਬੇ ਦਿਨ ਦੇ ਕਰੀਬ ਹੋਇਆ, ਤਾਂ ਤੁਹਾਡੀ ਕਿਸਾਨ ਵੀਰੋ ਆਉਣ ਵਾਲੀ ਜਿਹੜੀ ਫਸਲ ਆ ਗਈ ਝੋਨੇ ਦੀ, ਬਹੁਤ ਜ਼ਿਆਦਾ ਲੇਟ ਹੋ ਸਕਦੀ ਆ ਉਹ। ਕਿਉਂਕਿ ਇਹ ਇੱਦਾਂ ਨਹੀਂ ਹੁੰਦਾ ਵੀ ਇਕੱਲੀ ਮੱਕੀ ਬੀਜ ਲਈ, ਮੱਕੀ ਦੇ ਨਾਲ ਆਪਣੀ ਆਉਣ ਵਾਲੀ ਫਸਲ ਦਾ ਵੀ ਜਿਹੜਾ ਹੁੰਦਾ ਗਾ ਸਿਸਟਮ ਬਣਿਆ ਹੋਇਆ ਹੁੰਦਾ ਗਾ। ਤਾਂ ਕਿਸਾਨ ਵੀਰੋ, ਤੁਸੀਂ ਠੋਰਾ ਠਾਰੀ ਜਿੱਦਾਂ ਆਪਾਂ ਕਹਿ ਦਈਏ ਕਰਕੇ ਦੁਕਾਨਦਾਰਾਂ ਨਾਲ ਪ੍ਰੋਪਰ ਉਹ ਬੀਜ ਲਓ ਜਿਹੜਾ ਸੱਤਰ ਪਝੱਤਰ ਕੁ ਦਿਨ 'ਚ ਵਿੱਚ ਤੁਹਾਨੂੰ ਮੱਕੀ ਦਾ ਅਚਾਰ ਦੇ ਦੇਵੇ।
ਅਤੇ ਦੂਜਾ ਕਿਸਾਨ ਵੀਰੋ, ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿਣਾ ਗਾ ਵੀ ਸਲਫੋ ਸਲਫਰੋਨ ਜਾਂ ਲੀਡਰ ਵਾਲਾ ਸਾਲਟ ਦਾ ਖੇਤ ਦੇ ਵਿੱਚ ਜੇ ਤੁਸੀਂ ਪ੍ਰਯੋਗ ਕੀਤਾ ਹੋਇਆ ਤਾਂ ਤੁਸੀਂ ਮੱਕੀ ਨਾ ਬੀਜੋ ਉੱਥੇ ਵਾਹਣ ਦੇ ਵਿੱਚ। ਮੱਕੀ ਤੁਹਾਡੀ ਲੇਟ ਵੀ ਹੋਊਗੀ, ਹੋਣੀ ਵੀ ਨਹੀਂ, ਖਰਚਾ ਬਹੁਤ ਹੋ ਜਾਊਗਾ, ਤਾਂ ਤੁਹਾਡੇ ਪੱਲਿਓਂ ਪੈਸੇ ਜਾਣਗੇ, ਬਚਣਾ ਬਚਾਉਣਾ ਤੁਹਾਨੂੰ ਉਹਦੇ ਵਿੱਚੋਂ ਕੁਝ ਵੀ ਨਹੀਂ। ਕਿਉਂਕਿ ਕਿਸਾਨ ਵੀਰੋ, ਇਹ ਇੱਕ ਬਹੁਤ ਜ਼ਰੂਰੀ ਗੱਲ ਹੁੰਦੀ ਹੈਗੀ, ਕਿਉਂਕਿ ਪਹਿਲਾਂ ਆਪਾਂ ਨੂੰ ਇਹ ਦੱਸਣਾ ਫਰਜ਼ ਬਣਦਾ, ਬਾਅਦ ਦੇ ਵਿੱਚ ਵੀਡੀਓ ਪਾਈ ਦਾ ਕੋਈ ਫਾਇਦਾ ਨਹੀਂ। ਹੁਣ ਤੁਹਾਡੇ ਲਵੇ ਤਿੰਨ ਚਾਰ ਦਿਨ ਦਾ, ਚਾਰ ਪੰਜ ਦਿਨ ਦਾ ਟਾਈਮ ਹੈਗਾ, ਤੁਸੀਂ ਆਪਣਾ ਮਨ ਆ ਜਿਹੜਾ ਉਹ ਬਣਾ ਸਕਦੇ ਹੋ। ਅਤੇ ਅੱਗੇ ਆਉਂਦੀ ਕਿਸਾਨ ਵੀਰੋ ਗੱਲ ਮੂੰਗੀ ਦੀ। ਹੁਣ ਜਿਹੜੇ ਵੀਰੋ ਤੁਸੀਂ ਮੂੰਗੀ ਬੀਜਣ ਦੀ ਗੱਲ ਕਰ ਰਹੇ ਹੋਗੇ ਮੱਕੀ ਸੌਰੀ ਕਣਕ ਵਾਲੇ ਵਾਹਣਾਂ ਦੇ ਵਿੱਚ ਮੂੰਗੀ, ਕਿਸਾਨ ਵੀਰੋ ਤੁਸੀਂ ਘੱਟ ਸਮੇਂ ਵਾਲੀ ਬੀਜ ਸਕਦੇ ਹੋ, ਜਿੱਦਾਂ ਆਪਣੇ ਐਸ ਐਮ ਐਲ ਆਈ ਹੈਗੀ ਅਠਾਰਾਂ ਸਤਾਈ ਸੌ ਦੀ, ਇਸ ਤਰ੍ਹਾਂ ਦਾ ਕੋਈ ਬੀਜ ਆਪਣੀ ਯੂਨੀਵਰਸਿਟੀ ਨੇ ਬਣਾਇਆ ਗਾ। ਉਹ ਬਾਹਠ ਕੁ ਦਿਨ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ, ਪਰ ਬਾਹਠ ਦਿਨ 'ਚੋਂ ਨਹੀਂ ਪੱਕਦੀ, ਉਹ ਵੀ ਸੱਤਰ ਦਿਨ ਲਊਗੀ ਹੀ ਲਊਗੀ। ਕੋਈ ਵੀ ਮੂੰਗੀ ਆ ਕਿਸਾਨ ਵੀਰੋ, ਪੈਂਹਠ ਤੋਂ ਲੈ ਕੇ ਸੱਤਰ ਦਿਨਾਂ ਦੇ ਵਿੱਚ ਉਹਨੇ ਪੱਕ ਕੇ ਤਿਆਰ ਹੋਣਾ, ਕਿਉਂਕਿ ਜਿਹੜੀ ਕਣਕ ਵਾਲੀ ਮੂੰਗੀ ਇਹਦੇ ਉੱਪਰ ਕਿਸਾਨ ਵੀਰੋ ਫਸਲ ਦਾ ਸੌਰੀ ਮੌਸਮ ਦਾ ਪ੍ਰਭਾਵ ਜਿਹੜਾ ਬਹੁਤ ਪੈਂਦਾ। ਅਤੇ ਚਾਰ ਸੌ ਚੁਤਾਲੀ ਸਟਾਰ ਜਿੱਦਾਂ ਆਉਂਦੀ ਆਪਣੇ ਮੂੰਗੀ ਜਾਂ ਬੰਸੀ ਗੋਲਡ, ਕਈ ਮੂੰਗੀਆਂ ਦੇ ਬੀਜ ਆਉਂਦੇ ਨੇਗੇ, ਤੁਸੀਂ ਇਹ ਬੀਜ ਸਕਦੇ ਹੋ। ਪਰ ਇਹਦਾ ਜਿਹੜਾ ਪ੍ਰਯੋਗ ਆ ਤੁਸੀਂ ਪੰਦਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਵਾਲੀ ਜਿਹੜੀ ਆਪਣੀ ਬਿਜਾਈ ਆ ਉਹਦੇ 'ਚ ਕਰੋ, ਵੀ ਪੰਦਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ, ਬੇਸ ਆ ਸੌਰੀ ਵੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ, ਪੰਦਰਾਂ ਤਾਂ ਹੋ ਹੀ ਗਈ ਅੱਜ, ਵੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਵਾਲੀ ਜਿਹੜੀ ਵਾਢੀ ਆ ਤੁਹਾਡੀ ਉਹਦੇ 'ਚ ਤੁਸੀਂ ਇਹਨੂੰ ਬੀਜ ਸਕਦੇ ਹੋ। ਅਤੇ ਅੱਗੇ ਕਿਸਾਨ ਵੀਰੋ, ਜਿਹੜੀ ਤੁਸੀਂ ਹਰੀ ਖਾਦ ਵਾਸਤੇ ਮੂੰਗੀ ਬੀਜਣੀ ਆ, ਉਹਦੇ 'ਚ ਤੁਸੀਂ ਝਾੜ ਨਾ ਦੇਖੋ ਮੂੰਗੀ ਦਾ, ਉਹਦੇ ਵਿੱਚ ਤੁਸੀਂ ਇੱਦਾਂ ਦੇਖੋ ਵੀ ਜਿਹੜੀ ਮੂੰਗੀ ਹਾਈਟ ਵਧੀਆ ਕਰਦੀ ਆ, ਕੱਦ ਪੂਰਾ ਕਰਦੀ ਆ, ਉਹ ਮੂੰਗੀ ਤੁਸੀਂ ਕਿਸਾਨ ਵੀਰੋ ਬੀਜੋ। ਉਹਦੇ 'ਚ ਤੁਹਾਡਾ ਕੋਈ ਲੈਣਾ ਦੇਣਾ ਮੌਸਮ ਨਾਲ ਨਹੀਂ, ਸਿਰਫ ਤੁਸੀਂ ਉਹਦੀ ਖਾਦ ਬਣਾਉਣੀ ਹੈ। ਪਰ ਜੇਕਰ ਮੈਂ ਗੱਲ ਕਰਾਂ, ਮੇਰਾ ਤਿੰਨ ਸਾਲ ਦਾ ਤਜਰਬਾ, ਮੈਂ ਦੋ ਸਾਲ ਲਗਾਤਾਰ ਮੂੰਗੀ ਬੀਜਦਾ ਰਿਹਾ, ਮੇਰੇ ਪੱਲੇ ਕੱਖ ਨਹੀਂ ਪਿਆ ਮੂੰਗੀ ਦੇ ਵਿੱਚੋਂ। ਚਲੋ ਕੋਈ ਟਾਮਾ ਟੱਲਾ ਸੌ 'ਚੋਂ ਇੱਕ ਦੋ ਕਿਸਾਨ ਵੀਰ ਨੇ ਜਿਹੜੇ ਵੱਢ ਲੈਂਦੇ ਨੇਗੇ, ਪਰ ਬਾਕੀ ਦੇ ਪੱਲੇ ਕਿਸਾਨ ਵੀਰੋ, ਕਿਉਂਕਿ ਉਸ ਟਾਈਮ ਦੇ ਵਿੱਚ ਮੀਂਹ ਬਹੁਤ ਪੈ ਜਾਂਦਾ ਗਾ, ਫਲੀ ਖਰਾਬ ਹੋ ਜਾਂਦੀ ਹੈ, ਕੋਈ ਪੱਲੇ ਨਹੀਂ ਪੈਣ ਵਾਲੀ ਗੱਲ ਹੈਗੀ। ਮੂੰਗੀ ਦੀ ਫਸਲ ਦਾ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਦੀ ਵੀਹ ਤਰੀਕ ਤੋਂ ਬਾਅਦ ਵਾਢੀ ਹੋਣੀ ਆ, ਉਹ ਪੰਗਾ ਸੋਚ ਸਮਝ ਕੇ ਲਿਓ। ਅਤੇ ਮੱਕੀ ਦਾ ਕਿਸਾਨ ਵੀਰੋ ਤੁਸੀਂ ਘੱਟ ਕਿਸ ਸਮੇਂ ਵਾਲੀਆਂ ਕਿਸਮਾਂ, ਵਧੀਆ ਕਿਸਮਾਂ ਲਾਇਓ ਅਤੇ ਝਾੜ ਵਧੀਆ ਲਿਓ। ਅਤੇ ਬਾਕੀ ਜਿਹਨੇ ਟਾਲ ਟੂਲ 'ਤੇ ਸਿੱਟਣੀ ਹੋਈ ਜਾਂ ਆਪਣਾ ਅਚਾਰ ਪਾਉਣਾ ਹੋਇਆ, ਉਹ ਤੁਹਾਡੀ ਆਪਦੀ ਮਰਜ਼ੀ ਆ। ਤਾਂ ਇਹ ਕਿਸਾਨ ਵੀਰੋ ਵੀਡੀਓ ਮੈਂ ਤਾਂ ਪਾਈ ਆ ਕਿਉਂਕਿ ਦੋ ਤਿੰਨ ਕਿਸਾਨ ਵੀਰਾਂ ਦੇ ਸਪੈਸ਼ਲ ਮੂੰਗੀ ਵਾਸਤੇ ਫੋਨ ਆਏ ਸੀ ਆਪਾਂ ਨੂੰ, ਪਰ ਆਪਾਂ ਮੂੰਗੀ ਨਹੀਂ ਰਿਕਮੈਂਡ ਕਰਦੇ, ਕਿਉਂਕਿ ਫਸਲ ਆ ਜਿਹੜੀ ਉਹ ਸਮਾਂ ਬਰਬਾਦ ਹੋਊਗਾ, ਪੱਲੇ ਕੁਛ ਨਹੀਂ ਪੈਣਾ। ਹਰੀ ਖਾਦ ਵਾਸਤੇ ਤੁਸੀਂ ਬੀਜ ਸਕਦੇ ਹੋ।
ਹਰੀ ਖਾਦ ਵਾਸਤੇ ਕਿਸਾਨ ਵੀਰੋ, ਤੁਸੀਂ ਜਿਹੜੀ ਇਹ ਮੂੰਗੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸੇਵਾ ਵਾਲੀ ਮੂੰਗੀ ਚੁਣੋ ਜਿਹਦੀ ਵੱਧ ਤੋਂ ਵੱਧ ਤੁਸੀਂ ਸੇਵਾ ਕਰਕੇ ਉਹਨੂੰ ਮਿਲਾ ਸਕੋ। ਅਤੇ ਬਾਕੀ ਇਹਦੀਆਂ ਸੁੰਡੀ ਸਾਂਡੀ ਦੀਆਂ ਸਪਰੇਹਾਂ ਨੇ ਜਿਹੜੀਆਂ, ਉਹ ਆਪਦਾ ਟਾਈਮ ਟੂ ਟਾਈਮ ਕਰਦੇ ਰਹੋ। ਅਤੇ ਜਿਹੜੇ ਕਿਸਾਨ ਵੀਰਾਂ ਨੇ ਮੱਕੀ ਦੀ ਫਸਲ ਛੱਡ ਕੇ, ਜਿੱਦਾਂ ਆਪਣੇ ਇੱਕ ਜਵਾਰ ਵੀ ਆਉਂਦੀ ਹੈ ਸਾਈਲੇਜ ਵਾਸਤੇ ਅਡਵਾਂਟਾ ਦੀ, ਉਹ ਵੀ ਤੁਸੀਂ ਬੀਜ ਸਕਦੇ ਹੋ। ਉਹਦਾ ਥੋੜ੍ਹਾ ਜਿਹਾ ਟਾਈਮ ਪੀਰੀਅਡ ਆ ਜਿਹੜਾ ਮੇਰੇ ਖਿਆਲ ਨਾਲ ਇਸ ਤੋਂ ਜ਼ਿਆਦਾ ਮੱਕੀ ਦੇ ਨਾਲੋਂ। ਉਹ ਤੁਸੀਂ ਕਿਸਾਨ ਵੀਰੋ ਆਪਣਾ ਆਪ ਡਿਸਾਈਡ ਕਰਨਾ। ਮੇਰਾ ਮਕਸਦ ਇਹ ਸੀ ਮੈਂ ਤੁਹਾਨੂੰ ਉਹ ਚੀਜ਼ ਬਾਰੇ ਥੋੜ੍ਹਾ ਗਾਈਡ ਕਰ ਸਕਾਂ ਵੀ ਕਿਹੜੀ ਫਸਲ 'ਚੋਂ ਆਪਾਂ ਤੁਸੀਂ ਕਮਾਈ ਲੈ ਸਕਦੇ ਹੋ। ਵੈਸੇ ਵੀ ਜਿਹੜੀਆਂ ਕਣਕ ਤੋਂ ਬਾਅਦ ਫਸਲਾਂ ਨੇ, ਤੁਹਾਡੀ ਕਮਾਈ ਦਾ ਸਾਧਨ ਨਹੀਂ ਹੈਗੀਆਂ। ਸਰ੍ਹੋਂ ਤੋਂ ਅਤੇ ਆਲੂਆਂ ਤੋਂ ਬਾਅਦ ਜਿਹੜੀ ਫਸਲ ਆ ਕਿਸਾਨ ਵੀਰੋ, ਉਹ ਆਪਣੀ ਕਮਾਈ ਦਾ ਸਾਧਨ ਬਣ ਸਕਦੀ ਹੈ। ਕਣਕ ਤੋਂ ਬਾਅਦ ਵਾਲੀ ਫਸਲ ਕਮਾਈ ਦਾ ਸਾਧਨ ਬਹੁਤ ਘੱਟ ਬਣਦੀ ਹੈ, ਕਿਉਂਕਿ ਖਰਚਾ ਬਹੁਤ ਜ਼ਿਆਦਾ ਆ ਜਾਂਦਾ, ਟਾਈਮ ਬਹੁਤ ਘੱਟ ਹੁੰਦਾ। ਇਹ ਗੱਲ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਪਰ ਮੇਰਾ ਖੁਦ ਦਾ ਤਜਰਬਾ ਹੈ। ਹੁਣ ਜੇ ਤੁਸੀਂ ਮੱਕੀ ਵੀ ਲਾਵੋਗੇ ਤਾਂ ਤੁਹਾਡਾ ਚਾਲੀ ਪੰਤਾਲੀ ਹਜ਼ਾਰ ਤੋਂ ਕਿੱਲਾ ਵੱਧ ਨਹੀਂ ਆਉਣਾ। ਪੱਚੀ ਤੋਂ ਲੈ ਕੇ ਅਠਾਈ ਹਜ਼ਾਰ ਰੁਪਈਆ ਤੁਹਾਡਾ ਖਰਚਾ ਆਊਗਾ ਕਿੱਲੇ ਦੇ ਉੱਪਰ। ਮੈਂ ਗਰੰਟੀ ਦਿੰਦਾ, ਪੰਦਰਾਂ ਹਜ਼ਾਰ ਪਿੱਛੇ ਤੁਸੀਂ ਤਿੰਨ ਮਹੀਨੇ ਆਪਣੇ ਖੇਤ ਦਾ ਜਿਹੜਾ ਉਹ ਆਪਾਂ ਕਹਿ ਦਈਏ ਜ਼ੋਰ ਲਵਾਵਾਂਗੇ, ਆਪਣੀ ਫਸਲ ਆ ਜਿਹੜੀ ਉਹ ਵੀ ਅਗਲੀ ਫਸਲ ਦਾ ਵੀ ਆਪਾਂ ਝਾੜ ਘਟਾ ਸਕਦੇ ਹਾਂ ਅਤੇ ਹੋ ਸਕਦਾ ਆਪਣੇ ਇੰਨੇ ਵੀ ਪੱਲੇ ਨਾ ਪੈਣ। ਅਤੇ ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਇਹ ਦੱਸੀ ਆ, ਵਪਾਰਕ ਧੰਦਾ ਨਾ ਸਮਝ ਕੇ ਤੁਸੀਂ ਇਹਨੂੰ ਖੇਤ ਦੀ ਤਾਕਤ ਵਾਸਤੇ ਮੂੰਗੀ ਵਗੈਰਾ ਬੀਜ ਸਕਦੇ ਹੋ। ਅਤੇ ਬਾਕੀ ਮੱਕੀ ਜਿਹੜੇ ਕਿਸਾਨ ਵੀਰਾਂ ਨੇ ਲਾਉਣੀ ਆ, ਉਹ ਤੁਸੀਂ ਆਪਦੀ ਘੱਟ ਸਮੇਂ ਵਾਲੀ ਕਿਸਮਤ ਕਿਸਮ ਅਪਣਾਓ। ਅਤੇ ਅੱਜ ਦੀ ਇਹ ਵੀਡੀਓ ਆਪਾਂ ਇਸੇ ਲਈ ਪਾਈ ਹੈਗੀ, ਅਤੇ ਅੱਗੇ ਵੀ ਆਪਾਂ ਕਿਸਾਨ ਵੀਰੋ ਵੀਡੀਓ ਵਗੈਰਾ ਤੁਹਾਡੇ ਲਈ ਸਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।